ਬਾਹਰ ਨਹੀਂ ਹੁੰਦੇ ਆ, ਬਾਹਰ ਚਾਲੀ ਪੰਜਾਹ ਦੇ ਚਲਾਉਣਗੇ ਲੋਕੀ, ਅੰਦਰ ਅੱਸੀ ਨੱਬੇ ਦੀ ਸਪੀਡ ਸੌ ਦੀ ਸਪੀਡ। ਇੱਥੇ ਐਂਬੂਲੈਂਸ ਆਵੇ, ਬਹੁਤ ਵਧੀਆ ਵਾ, ਐਂਬੂਲੈਂਸ ਆ ਰਹੀ ਆ।
ਸ਼ਹਿਰ ਦੇ ਤੇ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਐਂਬੂਲੈਂਸ ਪ੍ਰਾਇੋਰਟੀ ਉੱਤੇ ਇਹਨਾਂ ਦੀ ਗੱਡੀ ਜਾਵੇ, ਪਰ ਜੇ ਆਪਾਂ ਹੁਣ ਉਹਦੇ ਅਸੀਂ ਨਹੀਂ ਜਾਂਦੇ ਪ੍ਰੋਪਰ ਉਹੀ। ਹਾਂ, ਮੇਨ ਮੇਨ ਵੇਖੋ, ਛੇ ਜੂਨ ਨੂੰ ਲੈ ਕੇ ਆ ਆਲਰੇਡੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੀ ਜਿਹੜੀ ਆ ਅ, ਸ਼ਹਿਰ ਦੇ ਅੰਦਰੂਨੀ ਜਿੰਨੇ ਵੀ ਹੈਗੇ, ਵਾਲ ਸਿਟੀ ਦੀ ਆਪਾਂ ਗੱਲ ਕਰੀਏ ਤੇ ਆਊਟਰ ਤੇ ਵੀ ਸਾਰੇ ਜਿਹੜੇ ਆ ਸ਼ਹਿਰ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਨਾਕੇ ਲੱਗੇ ਆ ਸਾਡੇ ਪੁਲਿਸ ਸਟੇਸ਼ਨਾਂ ਵੱਲੋਂ ਵੀ ਔਰ ਸਾਡੇ ਵੱਲੋਂ ਵੀ। ਤੇ ਤਕਰੀਬਨ ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਕੋਈ ਅ, ਇਸ ਟਾਈਮ ਤੇ ਅ, ਸਮਾਂ ਹੁੰਦਾ ਐਵੇਂ ਦਾ ਕਿ ਵਾਰਦਾਤਾਂ ਛੋਟੀਆਂ ਛੋਟੀਆਂ, ਕਿਸੇ ਦੀ ਵਾਲੀ ਖੋਹ ਲੀਆਂ, ਕਿਸੇ ਦੀ ਪਰਸ ਸਨੈਚ ਕਰ ਲਿਆ। ਤਕਰੀਬਨ ਸਾਡੀ ਕੋਸ਼ਿਸ਼ ਹੈ ਟੂ ਵੀਲਰ ਤੇ ਜ਼ਿਆਦਾ, ਜਿਹੜੇ ਖਾਸ ਕਰਕੇ ਮੋਟਰਸਾਈਕਲ ਜਾਂ ਬਾਈਕ ਹੋ ਗਈਆਂ, ਇਹਨਾਂ ਤੇ ਜ਼ਿਆਦਾ ਵਾ, ਜਿਹਦੇ ਵਿੱਚ ਲੋਕ ਇਮੀਡੀਏਟਲੀ ਜਾ ਕੇ ਵਾਰਦਾਤ ਕਰਕੇ ਤੇ ਅ, ਭੱਜ ਜਾਂਦੇ ਆ, ਜਿਹਦੇ ਵਿੱਚ ਉਹਨਾਂ ਦੇ ਮੂੰਹ ਪ੍ਰੋਪਰ ਢੱਕੇ ਹੁੰਦੇ ਆ, ਨੰਬਰ ਪਲੇਟ ਉਹਨਾਂ ਦੀਆਂ ਹੁੰਦੀਆਂ ਨਹੀਂ, ਜੇ ਹੁੰਦੀਆਂ ਤੇ ਉਹ ਜਾਲੀ ਹੁੰਦੀਆਂ। ਸਾਡੀ ਕੋਸ਼ਿਸ਼ ਉਹੀ ਆ ਵੱਧ ਤੋਂ ਵੱਧ ਜਿਹੜੇ ਉਹਨਾਂ ਨੂੰ ਜੇ ਤੇ ਵਹੀਕਲ ਉਵੇਂ ਦੇ ਮਿਲਦੇ ਆ ਤੇ ਇੰਪਾਊਂਡ ਕੀਤਾ ਜਾਵੇ, ਨਹੀਂ ਤੇ ਉਹਨਾਂ ਦਾ ਚਲਾਨ ਕੀਤਾ ਜਾਵੇ।
ਲੋਕਾਂ ਨੂੰ ਚਲਾਨਾਂ ਦੇ ਦਾ ਨਹੀਂ ਪਤਾ ਜਾਂ ਨਾ ਪੈਸਾ, ਥੋੜਾ ਜਿਹਾ ਦੱਸ ਦਿਓ ਕਿਸ ਕਿਸ ਚੀਜ਼ ਦਾ ਕੀ ਚਲਾਨ ਹੈ।
ਦੇਖੋ, ਜਿਹੜੀ ਰੋਂਗ ਸਾਈਡ ਤੇ ਤੁਸੀਂ ਗੱਡੀ ਪਾਰ ਕਰਕੇ ਚੱਲ ਜਾਂਦੇ ਆ, ਉਹਦਾ ਪੰਜ ਸੌ ਰੁਪਈਆ। ਜਿਹੜੀ ਤੁਸੀਂ ਰੈੱਡ ਲਾਈਟ ਜੰਪ ਕਰਦੇ ਆ, ਉਹਦਾ ਇੱਕ ਹਜ਼ਾਰ ਆ। ਇਵੇਂ ਕਾਲੀ ਫਿਲਮ ਤੇ ਕਾਲੀ ਜਾਲੀ ਦਾ ਵੀ ਹਜ਼ਾਰ ਰੁਪਈਆ। ਬੁਲੇਟ, ਜਿਹੜੀ ਬੁਲੇਟ ਪਟਾਕੇ ਦਾ ਵਾ, ਉਹਦਾ ਪੰਜ ਹਜ਼ਾਰ ਆ। ਡਰਾਈਵਿੰਗ ਲਾਇਸੈਂਸ ਹੋ ਗਿਆ, ਆਰਸੀ ਦਾ ਹੋ ਗਿਆ, ਇਹਨਾਂ ਦਾ ਪੰਜ ਪੰਜ ਹਜ਼ਾਰ ਰੁਪਈਆ ਜੁਰਮਾਨਾ ਵਾ। ਇਸ ਕਰਕੇ ਲੋਕਾਂ ਨੂੰ ਇਹ ਅਪੀਲ ਕੀਤੀ ਜਾਂਦੀ ਆ, ਆਲਰੇਡੀ ਵੈਸੇ ਹੁਣ ਤੇ ਤੁਹਾਡੇ ਤੁਸੀਂ ਨੈਟ ਨੂੰ ਖੋਲੋ, ਉਹਦੇ ਵਿੱਚ ਆਲਰੇਡੀ ਸਾਰੀ ਜਿਹੜੀ ਲਿਸਟ ਆ ਅਹ, ਪੂਰੀ ਉਹ ਵਾਇਰਲ ਹੋਈ ਹੋਈ ਆ, ਇਹ ਮੋਬਾਈਲ ਦੇ ਵਿੱਚ ਵੀ ਹੈਗੀ ਆ। ਮੇਰੀ ਬੇਨਤੀ ਇਹੋ ਹੀ ਆ, ਚਲੋ ਆਪਾਂ ਆਪਾਂ ਜਦੋਂ ਚਲਾਨ ਦੀ ਗੱਲ ਕਰਦੇ ਆ, ਆਪਾਂ ਸੁਧਰਦੇ ਕਿਉਂ ਨਹੀਂ ਆ? ਆਪਾਂ ਕਿਉਂ ਇਸ ਚੀਜ਼ ਨੂੰ ਕਰਦੇ ਆ? ਤੁਹਾਨੂੰ ਨੰਬਰ ਪਲੇਟ ਆਪਣੀ ਸਹੀ ਲਾਉਣੀਆਂ ਚਾਹੀਦੀਆਂ ਵਾ, ਕਾਲੀਆਂ ਜਾਲੀਆਂ ਦਾ ਇਸਤੇਮਾਲ ਨਾ ਕਰੋ। ਬੁਲੇਟ ਜਿਹੜੇ ਤੁਸੀਂ ਸਲੈਂਸਰ ਨੂੰ ਮੋਡੀਫਾਈ ਕਰਾਉਂਦੇ ਹੋ, ਕਿਉਂ ਕਰਾਉਂਦੇ ਆ? ਮਤਲਬ ਮੇਰੀ ਬੇਨਤੀ ਹੈ ਇਸ ਕਰਕੇ ਕਿਉਂਕਿ ਇਹਦੇ ਵਿੱਚ ਜੇ ਆਪਾਂ ਕਾਲੀਆਂ ਜਾਲੀਆਂ ਜਾਂ ਫੇਸ ਕਵਰ ਦੀ ਗੱਲ ਕਰਦੇ ਆ, ਕ੍ਰਿਮੀਨਲ ਬੰਦੇ ਨੂੰ ਜ਼ਿਆਦਾ ਸਪੋਰਟ ਮਿਲਦੀ ਆ, ਉਹ ਵੀ ਆਪਣੀ ਆਇਡੈਂਟੀਟੀ ਛੁਪਾਉਂਦਾ, ਉਹਨੇ ਤੇ ਛੁਪਾਉਣੀ ਛੁਪਾਉਣੀ ਆ। ਇਸ ਕਰਕੇ ਸਾਨੂੰ ਆਮ ਲੋਕ ਆ- ਆਮ ਲੋਕ ਨੂੰ ਨਹੀਂ ਚਾਹੀਦਾ ਕਿ ਸਾਡੀ ਜਿਹੜੀ ਆਇਡੈਂਟੀਟੀ ਐਵੇਂ ਨੰਬਰ ਪਲੇਟ ਹੋ ਗਿਆ। ਜਿਹੜਾ ਕ੍ਰਿਮੀਨਲ ਬੰਦਾ ਹੋਊਗਾ, ਕਦੀ ਵੀ ਨੰਬਰ ਪਲੇਟ ਸਹੀ ਨਹੀਂ ਰੱਖੂਗਾ। ਜਿਹੜੇ ਜੈਨੂਅਨ ਬੰਦੇ ਆ, ਉਹਨਾਂ ਨੂੰ ਚਾਹੀਦਾ ਆਪਣੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਵਾਉਣ, ਤਾਂ ਜੋ ਜਿਹੜੀ ਆ ਇਹ ਜਿਹੜਾ ਕ੍ਰਿਮੀਨਲ ਬੰਦਾ ਉਹ ਬਚ ਕੇ ਨਾ ਜਾ ਸਕੇ।
ਲੱਗਦਾ ਕਿ ਇਹ ਰੋਡ ਤੇ ਚੰਡੀਗੜ੍ਹ ਚੜ੍ਹਦੇ ਨੇ, ਬੈਲਟਾਂ ਕੱਸੀਆਂ ਜਾਂਦੀਆਂ ਇਹਨਾਂ ਦੀ।
ਦੇਖੋ, ਫਿਰ ਗੱਲ ਤੇ ਉਹੀ ਆ, ਜੇ ਤੁਸੀਂ ਇੱਥੇ ਚਲਾਨ ਕੱਟਦੇ ਆ, ਉੱਥੇ ਤੁਹਾਡਾ ਚਲਾਨ ਆਨਲਾਈਨ ਹੀ ਹੋ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ। ਉੱਥੇ ਤੁਹਾਡੇ ਕੋਲ ਮੋਬਾਈਲ ਤੇ ਆ ਜਾਂਦਾ ਮੈਸੇਜ, ਉੱਥੇ ਤੁਸੀਂ ਕਰਦੇ ਉਹ ਉੱਥੇ ਤੁਸੀਂ ਸਾਰਾ ਕੁਝ ਕਰਦੇ ਆ, ਉੱਥੇ ਬੈਲਟ ਵੀ ਲਾ ਦਿੰਦੇ ਆ, ਉੱਥੇ ਕਾਲੀਆਂ ਜਾਲੀਆਂ ਵੀ ਲਾ ਦਿੰਦੇ ਆ, ਪ੍ਰੋਪਰ ਗੱਡੀ ਦੀ ਸਪੀਡ ਦੀ ਵੀ ਇੱਕ ਲਿਮਟ ਹੋ ਜਾਂਦੀ ਆ। ਆਪਾਂ ਆਪਣੇ ਸ਼ਹਿਰ ਨੂੰ ਕਿਉਂ ਖਰਾਬ ਕਰਦੇ ਆ? ਮੈਂ ਉਹ ਗੱਲ ਆ ਨਾ, ਆਪਣਾ ਆਪਣੇ ਸ਼ਹਿਰ ਨੂੰ ਵੀ ਸਹੀ ਤਰ੍ਹਾਂ ਰੱਖੀਏ। ਹਰ ਇੱਕ ਤੁਸੀਂ ਦੇਖੋ, ਘਰੋਂ ਤੁਸੀਂ ਨਿਕਲਦੇ ਆ, ਤੁਹਾਡੇ ਪਿੱਛੇ ਵੀ ਕੋਈ ਵੇਟ ਕਰਦਾ ਵਾ, ਵੇਟ ਕਰਦਾ। ਫਿਰ ਜੇ ਕਿਸੇ ਨਾਲ ਤੁਹਾਡੀ ਤੁਸੀਂ ਰੈਸ਼ ਡਰਾਈਵਿੰਗ ਕਰਦੇ ਆ, ਅਗਲੇ ਦੇ ਨਾਲ ਤੁਸੀਂ ਗਾ- ਉਹਦਾ ਐਕਸੀਡੈਂਟ ਕਰਦੇ ਆ, ਹੋ ਸਕਦਾ ਉਹ ਉਹਦੇ ਉਹਦੇ ਪਰਿਵਾਰ ਦੇ ਜੀ ਵੀ ਉਹਦੀ ਵੇਟ ਕਰਦੇ ਹੋਣ। ਇਸ ਕਰਕੇ ਅਸੀਂ ਆਪਣਾ ਤੇ ਦੂਜੇ ਦਾ ਹਰ ਇੱਕ ਦਾ ਖਿਆਲ ਰੱਖਣਾ ਜਦੋਂ ਰੋਡ ਤੇ ਚੜ੍ਹਨਾ।
ਬੀਆਰਟੀਐਸ ਪ੍ਰੋਜੈਕਟ ਦੇ ਵਿੱਚ ਵੀ ਲੋਕਾਂ ਦੇ ਚਲਾਨ ਕੱਟੇ ਗਏ ਨੇ, ਉਹਨਾਂ ਨੂੰ ਜਿਹੜੇ ਅੱਗੇ ਚਲਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.